ਪਿੰਡ ਵਾਸੀਆਂ ਨੂੰ ਪਤਾ ਲੱਗਾ ਕਿ ਇੱਦਾਂ ਜਿੱਥੇ ਉਹ ਕੰਮ ਕਰਦਾ ਸੀ, ਇਸ ਤਰ੍ਹਾਂ ਕੋਈ ਟਨਲ 'ਚ ਫਸ ਗਏ ਆ ਅੱਠ ਮਜ਼ਦੂਰ, ਜਿਨ੍ਹਾਂ ਦੇ ਵਿੱਚ ਇੱਕ ਗੁਰਪ੍ਰੀਤ ਚੀਮਾ ਕਲਾਂ ਸਾਡੇ ਪਿੰਡ ਦਾ ਵੀ।
ਚੀਮਾ ਕਲਾਂ। ਅਹ ਪਰਿਵਾਰ ਚ ਕਮਾਉਣ ਵਾਲਾ ਕੋਈ ਨਹੀਂ ਹੋਰ?
ਨਾ ਕੋਈ ਨਹੀਂ, ਉਹ ਇੱਕ ਮਾਂ, ਦੋ ਬੇਟੀਆਂ ਮੇਰੀਆਂ।
ਸੁਰੰਗ 'ਚ ਫਸ ਗਿਆ ਤੇ ਮੈਂ ਪੁੱਛਿਆ ਵੀ ਕਿੰਨੇ ਕਿੰਨੇ ਕੁ ਵਜੇ, ਕਦੇ ਨੂੰ ਪੰਜ ਵਜੇ ਦਾ, ਕਦੇ ਕਿੰਨੇ ਵਜੇ ਤੱਕ ਦੱਸੀ ਗਏ ਤੇ ਹੁਣ ਦੱਸਣੋਂ ਹਟ ਗਏ।
ਪਿਛਲੇ ਸ਼ਨੀਵਾਰ ਦੇ ਸਾਨੂੰ ਇੱਕ ਮੰਦ ਖਬਰ ਆਈ ਵੀ ਉਹ ਫਸ ਗਿਆ ਵਾ ਟਨਲ ਦੇ ਵਿੱਚ, ਤੇ ਪਰ ਸਾਨੂੰ ਨਾ ਅੱਜ ਤੱਕ ਕੰਪਨੀ ਨੇ ਕੋਈ ਫੋਨ ਕੀਤਾ ਵਾ ਤੇ ਨਾ ਹੀ ਕਿਸੇ ਪ੍ਰਸ਼ਾਸਨ ਅਧਿਕਾਰੀ, ਨਾ ਕੋਈ ਇੱਥੋਂ।
ਇਹ ਜੀ ਅਪੀਲ ਤੇ ਇਹੋ ਹੀ ਆ ਜੀ ਸਰਕਾਰੀ ਦਰਬਾਰੇ ਕਿ ਬੱਚੇ ਦੀ ਮਦਦ ਕੀਤੀ ਜਾਵੇ, ਸਹੀ ਸਲਾਮਤ ਉਹਨੂੰ ਪਿੰਡ ਵਾ।
ਤੇ ਕਮਾਉਣ ਦਾ ਸਹਾਰਾ ਸਿਰਫ ਸਾਡਾ ਸਿਰਫ ਗੁਰਪ੍ਰੀਤ ਸਿੰਘ ਹੀ ਆ।
ਮੈਂ ਕਰਦੀ ਹੂੰ, ਮੈਂ ਮੈਂ ਕਰਦੀ ਹੂੰ, ਮੇਰਾ ਪੁੱਤ ਮੇਰਾ ਖਾਣਾ ਤੇਰਾ, ਮੇਰਾ ਖਾਣਾ ਤੇਰਾ।
ਅਹ ਕੀ ਨਾਮ ਹੈ ਜੀ ਆਪਣਾ?
ਰਾਜਵਿੰਦਰ ਕੌਰ।
ਅਹ ਕੀ ਲੱਗਦੇ ਸੀ ਗੁਰਪ੍ਰੀਤ ਜੀ ਤੁਹਾਡੇ?
ਘਰ ਵਾਲੀ ਹੈ ਜੀ।
ਤੇ ਕਦੋਂ ਪਤਾ ਲੱਗਾ ਸੀਗਾ ਕਿ ਇਹ ਕੁਝ ਵਾਪਰਿਆ ਉਹਨਾਂ ਨਾਲ?
ਮੈਨੂੰ ਸਾਢੇ ਬਾਰਾਂ ਸ਼ਨੀਵਾਰ ਪਤਾ ਲੱਗਾ।
ਹੂੰ, ਤੇ ਪਹਿਲਾਂ ਫੋਨ ਫੋਨ ਆਉਂਦਾ ਸੀਗਾ ਉਹਨਾਂ ਦਾ?
ਹਾਂਜੀ, ਫੋਨ ਤੇ ਕਦੇ ਮਿੰਟ ਮਿੰਟ ਪਿੱਛੋਂ ਆਉਂਦੇ ਨੇ ਉਹਨਾਂ ਦੇ।
ਤੇ ਉੱਥੇ ਤੁਹਾਨੂੰ ਕਿੰਨੇ ਕਾਲ ਕੀਤੀ ਕਿ ਇਹ ਸਾਰਾ ਦੱਸਿਆ ਉਹਨਾਂ ਨੇ ਮਾਮਲਾ?
ਮੈਨੂੰ ਸਾਢੇ ਬਾਰਾਂ ਕੰਪਨੀ ਦੇ ਸਾਡੇ ਫੋਨ ਤੋਂ ਫੋਨ ਆਇਆ ਵੀ ਇਸ ਤਰ੍ਹਾਂ ਸੁਰੰਗ ਦੇ ਵਿੱਚ ਫਸ ਗਏ ਨੇ।
ਹੂੰ ਹੂੰ।
ਤੇ ਬਸ ਇੰਨਾ ਹੀ ਪੁੱਛ ਕੇ ਮੁੜ ਕੇ ਮੈਨੂੰ ਨਹੀਂ ਪਤਾ ਲੱਗਾ ਕੀ ਹੋ ਗਿਆ, ਮੇਰੇ ਅੱਖਾਂ ਗਾੜੀ ਹਨੇਰਾ ਆ ਗਿਆ।
ਅਹ ਪਰਿਵਾਰ ਚ ਕਮਾਉਣ ਵਾਲਾ ਕੋਈ ਨਹੀਂ ਹੋਰ?
ਨਾ ਕੋਈ ਨਹੀਂ, ਇਹੋ ਇੱਕ ਮਾਂ, ਦੋ ਬੇਟੀਆਂ ਮੇਰੀਆਂ।
ਮੰਗ ਕੀ ਕੀਤੀ ਹੈ ਸਰਕਾਰਾਂ ਕੋਲ?
ਮੰਗ ਸਰਕਾਰ ਕੀ, ਉਹ ਵੀ ਮੇਰਾ ਘਰ ਵਾਲਾ, ਮੇਰੇ ਬੱਚਿਆਂ ਦਾ ਪਿਓ ਵਾਪਸ ਆ ਜਾਏ, ਸਹੀ ਸਲਾਮਤ ਵਾਪਸ ਆ ਜਾਏ।
ਹੂੰ, ਠੀਕ।
ਹੋਰ ਕੁਝ।
ਕੀ ਲੱਗਦੇ ਸੀ ਜੀ ਗੁਰਪ੍ਰੀਤ ਜੀ ਮਾਤਾ ਜੀ ਆਪਣੇ?
ਮੇਰਾ ਪੁੱਤ ਲੱਗਦਾ।
ਤੇ ਅਹ ਕਦੋਂ ਪਤਾ ਲੱਗਾ ਸਾਰਾ ਕੁਛ ਇਹ?
ਇਹ ਇਹਨਾਂ ਨੇ ਸਾਢੇ ਕੁ ਅੱਠ ਇਹ ਵਾਕਾ ਹੋ ਗਿਆ ਤੇ ਉਹਨਾਂ ਨੂੰ ਬਾਰਾਂ ਵਜੇ ਦੱਸਿਆ।
ਹੂੰ
ਬਾਰਾਂ ਵਜੇ ਫੋਨ ਕੀਤਾ ਵੀ ਤੁਹਾਡਾ ਬੇਟਾ ਸੁਰੰਗ 'ਚ ਫਸ ਗਿਆ। ਤੇ ਮੈਂ ਪੁੱਛਿਆ ਵੀ ਕਿੰਨੇ ਕਿੰਨੇ ਕੁ ਵਜੇ, ਕਦੇ ਨੂੰ ਪੰਜ ਵਜੇ ਦਾ, ਕਦੇ ਕਿੰਨੇ ਵਜੇ ਤੱਕ ਦੱਸੀ ਗਏ ਤੇ ਹੁਣ ਦੱਸਣੋਂ ਹਟ ਗਏ।
ਤੇ ਮਾਤਾ ਜੀ ਉੱਦਾਂ ਆਉਂਦੇ ਜਾਂਦੇ ਸੀਗੇ, ਮਿਲਦੇ ਸੀ, ਫੋਨ ਕਰਦੇ ਨੇ, ਖਰਚਾ ਖੁਰਚਾ ਵੀ ਦਿੰਦੇ ਸੀਗੇ?
ਆ ਆ ਦਿੰਦੇ ਸੀ, ਫੋਨ ਵੀ ਕਰਦੇ ਸੀ ਤੇ ਮਿਲ ਕੇ ਰੋਜ਼ ਫੋਨ ਆਉਂਦਾ ਮੈਨੂੰ ਉਹਦਾ, ਰੋਜ਼ ਹੀ ਰੋਜ਼ ਹੀ ਆਉਂਦਾ।
ਹੂੰ ਹੂੰ।
ਉਹਦੇ ਉਹਦੇ ਦਾ ਉਹਦੇ ਉਹਨੇ ਮੇਰੇ ਪੁੱਤ ਮੇਰੇ ਨੇ ਫੋਨ ਕੀਤਾ ਮੇਰੇ।
ਮਾਤਾ ਜੀ, ਬਹੁਤ ਲੋਕ ਦੇਖ ਰਹੇ ਨੇ, ਜ਼ਰੂਰ।
ਇਹ ਮੇਰਾ ਪੁੱਤ ਨੇ ਮੈਨੂੰ ਦਾ ਫੋਨ ਨਹੀਂ ਕੀਤਾ।
ਦੁਆਵਾਂ ਆਸਾਂ ਲੋਕ ਲੱਗਣਗੀਆਂ।
ਮੈਂ ਬਾਬਾ ਰਾਤ ਕੱਢ।
ਹੌਸਲਾ ਕਰੋ।
ਮੈਂ ਸਰਪੰਚ ਚੀਮਾ ਕਲਾਂ ਤੋਂ ਔਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਹਾਂ ਅਤੇ ਮੇਰੀ ਇਸ ਵੇਲੇ ਮੌਜੂਦਾ ਭਰਜਾਈ ਜੀ ਸਾਡੇ ਉਹ ਸਰਪੰਚ ਨੇ ਇੱਥੋਂ ਦੇ। ਅਤੇ ਸਾਡੇ ਪਿੰਡ ਦਾ ਗੁਰਪ੍ਰੀਤ ਸਿੰਘ ਸਨ of ਵਿਰਸਾ ਸਿੰਘ, ਛੋਟਾ ਨਾਂ ਉਹਦਾ ਸੋਨਾ ਵਾ। ਉਹ ਰੋਬਨ ਕੋਈ ਕੰਪਨੀ ਆ ਤੇਲੰਗਾਨਾ ਦੇ ਵਿੱਚ, ਜਿਹੜੇ ਹੈਦਰਾਬਾਦ ਦੇ ਲਾਗੇ ਆ, ਕੋਲੇ ਦੀ ਖਾਣ ਆ ਉੱਥੇ। ਅਤੇ ਵੀਹ ਸਾਲ ਤੋਂ ਇਹ ਸਾਡਾ ਜਿਹੜਾ ਗੁਰਪ੍ਰੀਤ ਆ ਉਹ ਉੱਥੇ ਜੋਬ ਕਰਦਾ ਵਾ ਅਤੇ ਕਟਰ ਦੇ ਵਿੱਚ ਕਟਰ ਦੇ ਵਿੱਚ ਜੋਬ ਕਰਦਾ ਏ।
ਹੂੰ
ਪਿਛਲੇ ਸ਼ਨੀਵਾਰ ਦੇ ਸਾਨੂੰ ਇੱਕ ਮੰਦ ਖਬਰ ਆਈ ਵੀ ਉਹ ਫਸ ਗਿਆ ਵਾ ਟਨਲ ਦੇ ਵਿੱਚ, ਅਤੇ ਪਰ ਸਾਨੂੰ ਨਾ ਅੱਜ ਤੱਕ ਕੰਪਨੀ ਨੇ ਕੋਈ ਫੋਨ ਕੀਤਾ ਵਾ ਅਤੇ ਨਾ ਹੀ ਕਿਸੇ ਪ੍ਰਸ਼ਾਸਨ ਅਧਿਕਾਰੀ, ਨਾ ਕੋਈ ਇੱਥੋਂ ਦਾ ਸਾਡੇ ਕੋਈ ਮੰਤਰੀ ਸੰਤਰੀ, ਕੋਈ ਮਹਿਕਮੇ ਦਾ ਕੋਈ ਬੰਦਾ ਨਹੀਂ ਆਇਆ। ਸਾਡਾ ਇਹੀ ਮਨ 'ਚ ਰੋਸ ਵੀ ਆ ਅਤੇ ਅਸੀਂ ਬੇਨਤੀ ਵੀ ਕਰਦੇ ਹਾਂ ਵੀ ਸਾਡੇ ਬੱਚੇ ਨੂੰ ਸਾਡੇ ਘਰ ਵਾਪਸ ਲਿਆਂਦਾ ਜਾਵੇ, ਕਿਉਂਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਵਾ। ਛੋਟੀਆਂ ਛੋਟੀਆਂ ਉਹਦੀਆਂ ਦੋ ਬੱਚੀਆਂ, ਪਿਓ ਦਾ ਸਿਰ 'ਤੇ ਸਾਇਆ ਹੈ ਨਹੀਂ। ਸਰਦਾਰ ਵਿਰਸਾ ਸੋਹਣੀ ਵੀ ਦੁਨੀਆ ਤੋਂ ਚਲੇ ਗਏ ਨੇ ਅਤੇ ਉਹਦੀ ਮਾਂ ਬਜ਼ੁਰਗ, ਅਤੇ ਕਮਾਉਣ ਦਾ ਸਹਾਰਾ ਸਿਰਫ ਸਾਡਾ ਸਿਰਫ ਗੁਰਪ੍ਰੀਤ ਸਿੰਘ ਹੀ ਆ। ਅਤੇ ਮੈਂ ਬੇਨਤੀ ਕਰੂੰਗਾ ਅਤੇ ਅਰਦਾਸ ਵੀ ਕਰੂੰਗਾ ਵੀ ਸਾਡਾ ਬੱਚਾ ਸਹੀ ਸਲਾਮਤ ਹੋਵੇ। ਔਰ ਤੁਹਾਡੇ ਮਾਧਿਅਮ ਮੈਂ ਬੇਨਤੀ ਕਰਦਾ ਵੀ ਸਾਰੇ ਆਲ ਵਰਲਡ 'ਚ ਖਬਰ ਜਾਵੇ ਔਰ ਇੰਡੀਆ ਨਿਊਜ਼ 'ਚ ਵੀ ਜਾਵੇ, ਵੀ ਜੋ ਕਿ ਪ੍ਰਸ਼ਾਸਨ ਅਧਿਕਾਰੀਆਂ ਨੂੰ ਪਤਾ ਲੱਗ ਸਕੇ ਵੀ ਆ ਕੇ ਸਾਡੀ ਸਾਰ ਲਈ ਜਾਵੇ।
ਅੱਜ ਕੋਈ ਇਹਨਾਂ ਦੀ ਮਦਦ ਵੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਬਿਲਕੁਲ ਜੀ, ਮਦਦ ਕੀ, ਮੇਰਾ ਘਰ ਹੈ, ਮੇਰਾ ਪਰਿਵਾਰ ਹੈ, ਮਦਦ ਦੀ ਤਾਂ ਕੋਈ ਗੱਲ ਹੀ ਨਹੀਂ। ਪਰ ਅਸੀਂ ਖੁਦ ਆਪ ਹੁਣ ਟਿਕਟਾਂ ਕਰਾ ਕੇ ਹੈਦਰਾਬਾਦ ਜਾਵਾਂਗੇ ਔਰ ਅੱਗੇ ਫਿਰ ਉੱਥੇ ਜਿੱਥੇ ਖ ਹੈਗੀ ਖਨਨ ਹੈ ਉੱਥੇ ਜਾਵਾਂਗੇ ਔਰ ਦੇਖਾਂਗੇ ਵੀ ਕੀ ਚੱਲ ਰਿਹਾ, ਕਿਉਂਕਿ ਸਾਨੂੰ ਪਤਾ ਨਹੀਂ ਕੁਛ ਲੱਗ ਰਿਹਾ।
ਤੇ ਕੌਣ ਕੌਣ ਜਾ ਰਿਹਾ ਜੀ ਪਰਿਵਾਰ ਚੋਂ?
ਪਰਿਵਾਰ 'ਚ ਦੇਖਦੇ ਸਲਾਹ ਕਰਕੇ ਅਸੀਂ ਤਿੰਨ ਜਣੇ ਜਾ ਰਹੇ ਹਾਂ ਜੀ।
ਹੂੰ ਅਹ ਤੁਸੀਂ ਇੱਥੇ ਗੁਆਂਢੀ ਹੋ, ਕੌਣ ਨਿਵਾਸੀ ਹੋ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ। ਹਾਂਜੀ ਹਾਂਜੀ, ਮੈਂ ਪਿੰਡ ਵਾਸੀ ਹਾਂ ਜੀ, ਚੀਮਾ ਕਲਾਂ। ਹਾਂਜੀ।
ਅਹ ਭਾਜੀ, ਕਦੋਂ ਪਤਾ ਲੱਗਾ ਸਾਰਾ ਅਹ ਕਿ ਗੁਰਪ੍ਰੀਤ ਜਿਹੜਾ ਇਸ ਤਰੀਕੇ ਨਾਲ ਫਸ ਗਿਆ ਸੁਰੰਗ ਦੇ ਵਿੱਚ?
ਇਹ ਪਰਿਵਾਰ ਨੂੰ ਤੇ ਕੋਈ ਬਾਰਾਂ ਸਾਢੇ ਬਾਰਾਂ ਵਜੇ ਸ਼ਨੀਵਾਰ ਪਤਾ ਲੱਗਾ ਤੇ ਸਾਨੂੰ ਪਿੰਡ ਦੇ ਵਿੱਚ ਕੋਈ ਇੱਕ ਵਜੇ ਸਾਨੂੰ ਸਾਰੇ ਪਿੰਡ ਵਾਸੀਆਂ ਨੂੰ ਪਤਾ ਲੱਗਾ ਕਿ ਇੱਦਾਂ ਜਿੱਥੇ ਉਹ ਕੰਮ ਕਰਦਾ ਸੀ, ਇਸ ਤਰ੍ਹਾਂ ਕੋਈ ਟੈਨਲ 'ਚ ਫਸ ਗਏ ਆ ਅੱਠ ਮਜ਼ਦੂਰ, ਜਿਨ੍ਹਾਂ ਦੇ ਵਿੱਚ ਇੱਕ ਗੁਰਪ੍ਰੀਤ ਚੀਮਾ ਕਲਾਂ ਸਾਡੇ ਪਿੰਡ ਦਾ ਵੀ ਆ।
ਹੂੰ ਚੀਮਾ ਕਲਾਂ। ਕੀ ਅਪੀਲ ਕੀਤੀ ਹੈ ਭਾਜੀ? ਮਾਂ ਪਿਓ ਦਾ ਤੇ ਰੋ ਰੋ ਕੇ ਬੁਰਾ ਹਾਲ ਨਜ਼ਰ ਆ ਰਿਹਾ ਇਸ ਵਕਤ।
ਇਹ ਜੀ ਅਪੀਲ ਤੇ ਇਹੋ ਹੀ ਆ ਜੀ ਸਰਕਾਰੀ ਦਰਬਾਰੇ ਕਿ ਬੱਚੇ ਦੀ ਮਦਦ ਕੀਤੀ ਜਾਵੇ, ਸਹੀ ਸਲਾਮਤ ਉਹਨੂੰ ਪਿੰਡ ਵਾ ਲਿਆਂਦਾ ਜਾਵੇ, ਆਪਣੇ ਪਰਿਵਾਰ 'ਚ ਉਹ ਆਣ ਕੇ ਪਰਿਵਾਰ ਨੂੰ ਮਿਲੇ। ਪਰਿਵਾਰ ਦਾ ਤੁਸੀਂ ਸੋ ਵੇਖ ਹੀ ਰਹੇ ਹੋ ਬਹੁਤ ਬੁਰਾ ਹਾਲ ਆ ਸਾਰੇ। ਜਿੱਥੇ ਪਰਿਵਾਰ ਦਾ ਬੁਰਾ ਹਾਲ ਆ, ਉੱਥੇ ਨਾਲ ਪਿੰਡ ਵਾਸੀ ਵੀ ਬੜੇ ਸਦਮੇ ਵਿੱਚ ਨੇ ਕਿ ਬਹੁਤ ਬੁਰਾ ਹਾਲ ਆ ਜੀ। ਅਰਦਾਸ ਬੇਨਤੀਆਂ ਕਰ ਰਹੇ ਨਗਰ ਸਾਰਾ ਜੀ ਵੀ ਉਹਦੀ ਮਹਾਰਾਜ ਤੰਦਰੁਸਤੀ ਕਰੇ, ਸਾਰੇ ਅੱਠਾਂ ਬੰਦਿਆਂ ਦੇ ਮਹਾਰਾਜ ਤੰਦਰੁਸਤੀ ਰੱਖੇ।
ਬਾਈ ਤਰੀਕ ਦਿਨ ਸ਼ਨੀਵਾਰ ਨੂੰ ਇੱਕ ਦੁਖਦਾਈ ਖਬਰ ਸਾਹਮਣੇ ਆਉਂਦੀ ਹੈ, ਜਿੱਥੇ ਕਿ ਪਤਾ ਲੱਗਦਾ ਹੈ ਕਿ ਪੰਜਾਬ ਦੇ ਵਿੱਚੋਂ ਕੁੱਲ ਅੱਠ ਜਾਣੇ ਜਿਹੜੇ ਇੱਕ ਤੇਲੰਗਾਨਾ ਦੀ ਕੰਸਟਰਕਸ਼ਨ ਕੰਪਨੀ ਵਿੱਚ ਕੰਮ ਕਰਨ ਜਾਂਦੇ ਨੇ ਤੇ ਉੱਥੇ ਜਦੋਂ ਕੰਸਟਰਕਸ਼ਨ ਦਾ ਕੰਮ ਚੱਲਦਾ, ਇੱਕ ਸੁਰੰਗ ਦੇ ਵਿੱਚ ਉਹ ਫਸ ਜਾਂਦੇ ਨੇ।
ਸੋ ਲਗਾਤਾਰ ਪਰਿਵਾਰ ਵੱਲੋਂ ਅਪੀਲ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਜਿਹੜੀਆਂ ਖਬਰਾਂ ਪ੍ਰਕਾਸ਼ਿਤ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਲਗਾਤਾਰ ਪਰਿਵਾਰ ਵੱਲੋਂ ਅਪੀਲ ਕੀਤੀ ਜਾ ਰਹੀ ਹੈ, ਜਿਹੜੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ ਜਿਹੜੀ ਹੈ ਉਹ ਲਗਾਤਾਰ ਅਪੀਲ ਕਰ ਰਹੀ ਹੈ ਸਰਕਾਰਾਂ ਨੂੰ ਕਿ ਇਸ ਚੀਜ਼ ਦਾ ਹੱਲ ਕੱਢ ਕੇ ਦਿੱਤਾ ਜਾਵੇ, ਮੇਰਾ ਪੁੱਤ ਜਿਹੜਾ ਮੈਨੂੰ ਮੋੜ ਦਿੱਤਾ ਜਾਵੇ, ਲੇਕਿਨ ਹਜੇ ਤੱਕ ਕੋਈ ਵੀ ਜਿਹੜੀ ਸਾਰ ਨਹੀਂ ਲਿੱਤੀ ਗਈ ਉਸ ਪਰਿਵਾਰ ਦੀ। ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ। ਹਾਲਾਂਕਿ ਕੁਝ ਸਮੇਂ ਪਹਿਲਾਂ ਹੀ ਜਿਹੜਾ ਗੁਰਪ੍ਰੀਤ ਹੈ ਆਪਣੇ ਪਿੰਡ ਵਾਪਸ ਆਇਆ ਸੀਗਾ, ਜਦੋਂ ਉਹਦੇ ਪਿਤਾ ਦਾ ਦੇਹਾਂਤ ਹੋ ਜਾਂਦਾ। ਸੋ ਮਾਂ ਜਿਹੜੀ ਹੈ ਲਗਾਤਾਰ ਅਪੀਲ ਕਰ ਰਹੀ ਹੈ ਹੱਥ ਜੋੜ ਜੋੜ ਕੇ ਸਰਕਾਰਾਂ ਨੂੰ। ਪਤਨੀ ਜਿਹੜੀ ਆ ਰੋ ਰੋ ਕੇ ਇਸ ਵਕਤ ਇਹ ਹੈ ਕਿ ਮੇਰੇ ਪਤੀ ਨੂੰ ਘਰ ਭੇਜ ਦਿੱਤਾ ਜਾਵੇ, ਕਿਉਂਕਿ ਪਰਿਵਾਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਹੈ। ਦੋ ਧੀਆਂ ਦਾ ਜਿਹੜਾ ਪਿਤਾ ਗੁਰਪ੍ਰੀਤ ਹੈ ਤੇਲੰਗਾਨਾ ਵਿੱਚ ਰੋਟੀ ਕਮਾਉਣ ਗਿਆ ਸੀਗਾ। ਲਗਾਤਾਰ ਉਹਦੇ ਫੋਨ ਆਉਂਦੇ ਸੀਗੇ ਘਰ, ਵੀਡੀਓ ਕਾਲ ਤੇ ਵੀ ਗੱਲ ਹੁੰਦੀ ਸੀਗੀ। ਸੋ ਜਦੋਂ ਆਪਣੇ ਕੰਮ ਤੇ ਜਾਂਦਾ ਤੇ ਉਸ ਤੋਂ ਪਹਿਲਾਂ ਜਿਹੜਾ ਪਤਨੀ ਨੂੰ ਫੋਨ ਕਰਦਾ ਕਿ ਮੈਂ ਆਪਣੇ ਕੰਮ ਤੇ ਜਾ ਰਿਹਾ ਵਾਂ। ਸੋ ਗੱਲਬਾਤ ਹੁੰਦੀ ਆ। ਉਸ ਤੋਂ ਬਾਅਦ ਜਦੋਂ ਗੁਰਪ੍ਰੀਤ ਕੰਮ ਤੇ ਜਾਂਦਾ ਹੈ ਤੇ ਉਸ ਤੋਂ ਕੁਝ ਸਮੇਂ ਬਾਅਦ ਹੀ ਉਸਦੇ ਪਰਿਵਾਰ ਦੇ ਵਿੱਚ ਇੱਕ ਕਾਲ ਆਉਂਦੀ ਹੈ ਵਿਅਕਤੀ, ਜਿਹਦਾ ਕਿ ਉਹ ਦੱਸਦਾ ਹੈ ਕਿ ਜਿਹੜਾ ਗੁਰਪ੍ਰੀਤ ਹੈ ਇੱਕ ਸੁਰੰਗ ਦੇ ਵਿੱਚ ਫਸ ਜਾਂਦਾ ਹੈ। ਹਾਲਾਂਕਿ ਉੱਥੋਂ ਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਉਸ ਨੂੰ ਆਕਸੀਜਨ ਪਹੁੰਚਾਈ ਜਾ ਰਹੀ ਹੈ, ਉਸ ਨੂੰ ਜਿਹੜਾ ਪ੍ਰੋਪਰ ਜਿਹੜਾ ਉਸ ਵੇਲੇ ਸੁਰੰਗ ਦੇ ਵਿੱਚ ਫਸੇ ਜੋ ਕੁਝ ਉਹਨੂੰ ਚੀਜ਼ਾਂ ਪ੍ਰੋਵਾਈਡ ਕੀਤੀਆਂ ਜਾ ਸਕਦੀਆਂ ਨੇ ਉਹ ਕਰਵਾਈਆਂ ਜਾ ਰਹੀਆਂ ਨੇ, ਲੇਕਿਨ ਹਜੇ ਤੱਕ ਜਿਹੜਾ ਕੋਈ ਵੀ ਉਸ ਦੇ ਉੱਪਰ ਪ੍ਰਸ਼ਾਸਨਿਕ ਅਧਿਕਾਰੀ ਦਾ ਬਿਆਨ ਨਹੀਂ ਸਾਹਮਣੇ ਆਇਆ ਕਿ ਉਸ ਦੀ ਸਾਰ ਕਿਸ ਤਰੀਕੇ ਨਾਲ ਲਈ ਜਾਵੇਗੀ। ਸੋ ਇਸ ਪਿੰਡ ਦੇ ਵਿੱਚ ਹੁਣ ਜਿਹੜੇ ਨੇ ਉੱਥੋਂ ਦੇ ਸਰਪੰਚ ਜਿਹੜੇ ਪਹੁੰਚੇ ਨੇ ਮੋਨੂ ਚੀਮਾ, ਜਿਨ੍ਹਾਂ ਨੇ ਇਹ ਵੀ ਕਿਹਾ ਕਿ ਹੁਣ ਇਸ ਪਰਿਵਾਰ ਦਾ ਜਿਹੜਾ ਸਾਥ ਦਿੱਤਾ ਜਾਏਗਾ। ਜਿਹੜੇ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਨਾਲ ਗੱਲ ਕੀਤੀ ਗਈ ਹੈ, ਆਮ ਆਦਮੀ ਪਾਰਟੀ ਦੇ ਮੰਤਰੀਆਂ ਨਾਲ ਗੱਲ ਕੀਤੀ ਗਈ ਹੈ, ਜ਼ਰੂਰ ਇਸ ਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਟਿਕਟਾਂ ਬੁੱਕ ਕਰਾਈਆਂ ਗਈਆਂ ਨੇ, ਤੇਲੰਗਾਨਾ ਜਾ ਰਹੇ ਨੇ, ਉੱਥੇ ਜਾ ਕੇ ਜਿਹੜਾ ਕੋਲੋਂ ਦੇਖਣਗੇ ਆਪਰੇਸ਼ਨ ਕਿਸ ਤਰੀਕੇ ਨਾਲ ਚੱਲ ਰਿਹਾ, ਕਿਉਂਕਿ ਕਾਫੀ ਜਿਹੜਾ ਲੰਬਾ ਸਮਾਂ ਜਿਹੜਾ ਹੋ ਚੁੱਕਿਆ ਹੈ ਕਿ ਜਿਹੜੇ ਗੁਰਪ੍ਰੀਤ ਨੇ ਹਜੇ ਤੱਕ ਸੁਰੰਗ 'ਚ ਫਸੇ ਹੋਏ ਨੇ। ਸੋ ਕਿਸ ਤਰੀਕੇ ਨਾਲ ਜਿਹੜੇ ਗੁਰਪ੍ਰੀਤ ਨੇ ਉਹ ਵਾਪਸ ਆਉਂਦੇ ਨੇ, ਕਿਉਂਕਿ ਪਰਿਵਾਰ ਲਗਾਤਾਰ ਅਪੀਲ ਕਰ ਰਿਹਾ ਹੈ। ਮਾਂ ਜਿਹੜੀ ਰੋ ਰਹੀ ਹੈ, ਬੱਚਿਆਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ, ਪਤਨੀ ਵੱਲੋਂ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਘਰ ਦਾ ਇਕੱਲਾ ਜਿਹੜਾ ਕਮਾਉਣ ਵਾਲਾ ਇਹ ਸ਼ਖਸ ਹੈ ਗੁਰਪ੍ਰੀਤ, ਜਿਸ ਦਾ ਉੱਥੇ ਜਦੋਂ ਸੁਰੰਗ ਦੇ ਵਿੱਚ ਫਸਣ ਦੀ ਖਬਰ ਸਾਹਮਣੇ ਆਉਂਦੀ ਹੈ ਤਾਂ ਉਸ ਤੋਂ ਬਾਅਦ ਲਗਾਤਾਰ ਹੀ ਪਰਿਵਾਰ ਵੱਲੋਂ ਅਪੀਲ ਕੀਤੀ ਜਾ ਰਹੀ ਹੈ। ਸੋ ਕਿੰਨਾ ਕੁ ਜਿਹੜਾ ਇਸ ਮਾਮਲੇ ਉੱਪਰ ਸਰਕਾਰਾਂ ਸੁਚੇਤ ਹੋ ਕੇ ਇਸ ਦਾ ਹੱਲ ਕੱਢਦੀਆਂ ਨੇ, ਤੇਲੰਗਾਨਾ ਵੱਲੋਂ ਜਿਹੜੀ ਕਿਸ ਤਰੀਕੇ ਦੀ ਇਸ ਮਾਮਲੇ ਉੱਪਰ ਜਿਹੜੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਤੇ ਕਦੋਂ ਜਿਹੜੇ ਗੁਰਪ੍ਰੀਤ ਨੇ ਆਪਣੇ ਪਿੰਡ ਚੀਮਾ ਕਲਾਂ ਦੇ ਵਿੱਚ ਆਪਣੇ ਘਰ ਦੇ ਵਿੱਚ ਵਾਪਸ ਆਉਂਦੇ ਨੇ, ਇਹ ਵੀ ਜ਼ਰੂਰ ਦੇਖਣ ਵਾਲਾ ਵਿਸ਼ਾ। ਸੋ ਤੁਸੀਂ ਵੀ ਜ਼ਰੂਰ ਕਮੈਂਟਾਂ ਦੇ ਵਿੱਚ ਅਰਦਾਸ ਕਰੋ ਕਿ ਇਸ ਜਿਹੜੀ ਮਾਂ ਦੀ ਜਿਹੜੇ ਹੰਝੂ ਨੇ ਉਹ ਕਿਉਂਕਿ ਦੇਖੇ ਨਹੀਂ ਜਾ ਰਹੇ, ਉਸ ਪਤਨੀ ਦੇ ਹੰਝੂ ਦੇਖੇ ਨਹੀਂ ਜਾ ਰਹੇ, ਬੱਚਿਆਂ ਦੇ ਹੰਝੂ ਦੇਖੇ ਨਹੀਂ ਜਾ ਰਹੇ, ਜਿਹੜੇ ਗੁਰਪ੍ਰੀਤ ਨੇ ਉਹ ਸਹੀ ਸਲਾਮਤ ਆਪਣੇ ਘਰ ਵਾਪਸ ਆ ਸਕਣ। ਤੁਸੀਂ ਵੀ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਅਰਦਾਸ ਕਰਿਓ ਤੇ ਜ਼ਰੂਰ ਜੇਕਰ ਕੋਈ ਪ੍ਰਸ਼ਾਸਨਿਕ ਅਧਿਕਾਰੀ ਦੇਖ ਰਿਹਾ ਉਸ ਦੇ ਅੱਗੇ ਅਪੀਲ ਜਿਹੜੀ ਪਰਿਵਾਰ ਨੇ ਕੀਤੀ ਹੈ ਉਸ ਦੀ ਵੀ ਸੁਣਵਾਈ ਜ਼ਰੂਰ ਕੀਤੀ ਜਾਵੇ। ਸੋ ਜੁੜੇ ਰਹੋ Live Bharat ਦੇ ਨਾਲ, ਮੈਂ ਹਾਂ ਦਾਨਿਸ਼ ਗੁਪਤਾ, tarntaran.